ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ।
ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ।
ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ।
ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ।
ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਭੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਭੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਭੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਭੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ।
ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਭੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਭੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਭੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ।
ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ।
ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੇ ਜਮ ਕੇ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੇ ਜਮ ਕੇ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜਿਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜਿਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੇ ਜਮ ਕੇ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ।
ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੇ ਜਮ ਕੇ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੇ ਜਮ ਕੇ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹੱਲਾ ਪੰਜਵਾ। ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੇ ਜਮ ਕੇ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ।
ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਧਨਾਸਰੀ ਮਹਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕਟੀ ਜਮ ਕੀ ਫਾਸੇ। ਪੈ ਪਰਮ ਨਾਠੇ ਛੁਟੇ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।